ਤੇ ਸਭ ਤੋਂ ਵੱਡਾ ਡਿਪ੍ਰੈਸ਼ਨ ਦਾ ਜੇ ਇਲਾਜ ਕਰਨਾ ਤੇ ਬਾਬਾ ਦੀਪ ਸਿੰਘ ਦੇ ਕੋਲ ਜਾ ਕੇ ਬਹਿ ਜਾਓ। ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰ ਦਿਓ, ਬਾਬਾ ਜੀ ਮੈਂ ਕਿਸੇ ਕਾਬਲ ਨਹੀਂ ਹੈਗਾ, ਮੈਂ ਤਾਂ ਡਰਦਾ ਹੀ ਬੜਾ, ਮੈਨੂੰ ਤੁਸੀਂ ਸਾਂਭ ਲਓ, ਮੇਰੀ ਰੱਖਿਆ ਕਰੋ। ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਆਪਣਾ ਸਭ ਕੁਝ ਰੱਖ ਦਿਓ। ਤੁਸੀਂ ਕੀ ਸੋਚ ਰਹੇ, ਤੁਹਾਡੇ ਦਿਲ 'ਚ ਕਿੰਨੀਆਂ ਹੀ ਚੀਜ਼ਾਂ ਚੱਲ ਰਹੀਆਂ, ਸਭ ਕੁਝ ਬਾਬਾ ਦੀਪ ਸਿੰਘ ਨੂੰ ਦੱਸ ਦਿਓ, ਆਪਣਾ ਮਨ ਹਲਕਾ ਕਰ ਦਿਓ ਬਾਬਾ ਜੀ ਦੇ ਅੱਗੇ ਜਾ ਕੇ। ਤੇ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਕਹਿਨਾ, ਜੇ ਤੁਸੀਂ ਬਾਬਾ ਦੀਪ ਸਿੰਘ ਨੂੰ ਆਪਣਾ ਸਹਾਰਾ ਬਣਾ ਲਓਗੇ ਨਾ, ਤਾਂ ਡਿਪਰੈਸ਼ਨ ਕੀ ਹੁੰਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਤੁਹਾਡੇ ਮਨ 'ਚੋਂ ਸੋਚ ਹੀ ਨਿਕਲ ਜਾਣੀ ਹੈ। ਜਦੋਂ ਰੋਜ਼ ਸਵੇਰੇ ਉੱਠਦੇ ਸਭ ਤੋਂ ਪਹਿਲਾ ਕੰਮ ਹੀ ਇਹ ਕਰੋਗੇ ਨਾ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਅਰਦਾਸ ਕਰਨ ਦਾ ਕਿ ਬਾਬਾ ਜੀ ਨਵਾਂ ਦਿਨ ਚੜ੍ਹਿਆ, ਤੁਸੀਂ ਮੇਰੇ ਨਾਲ ਹੀ ਰਹਿਣਾ ਸਾਰਾ ਦਿਨ। ਬਸ ਇੰਨਾ ਹੀ ਕਹਿ ਦਿਓ ਬਾਬਾ ਜੀ ਨੂੰ, ਉਹ ਤਾਂ ਜਾਨੀ ਜਾਣ ਬੈਠੇ ਆ। ਜੇ ਤੁਸੀਂ ਪੁਕਾਰੋਗੇ ਨਾ, ਸੱਤ ਸਮੁੰਦਰਾਂ ਪਾਰ ਵੀ ਫਸੇ ਬੈਠੇ ਹੋ, ਦੁਸ਼ਮਣਾਂ ਨੇ ਘੇਰੇ ਪਾਏ ਹੋਣਗੇ, ਬਾਬਾ ਦੀਪ ਸਿੰਘ ਤਾਂ ਉੱਥੇ ਵੀ ਰਾਖੀ ਕਰਨ ਪਹੁੰਚ ਜਾਣਗੇ ਤੁਹਾਡੀ। ਸੋ ਡਰਨਾ ਕਦੇ ਨਹੀਂ ਤੇ ਨਾ ਹੀ ਆਪਣੇ ਆਪ ਨੂੰ ਕਮਜ਼ੋਰ ਸਮਝਣਾ। ਹਰੇਕ ਤੇ ਵਕਤ ਆਉਂਦਾ ਤੇ ਹਰ ਬੰਦਾ ਪੀੜ ਸਹਿੰਦਾ। ਇਹ ਗੱਲ ਵੱਖਰੀ ਹੈ ਕਿ ਜਿਰ ਤੋਂ ਵਕਤ ਨਿਕਲ ਜਾਂਦਾ ਨਾ, ਉਹ ਫਿਰ ਦੂਜੇ ਦਾ ਮਜ਼ਾਕ ਬਣਾਉਂਦਾ, ਪਰ ਔਖਾ ਸਮਾਂ ਹਰੇਕ ਬੰਦੇ ਨੂੰ ਤੋੜਦਾ ਇੱਥੇ। ਪਰਵਾਹ ਨਾ ਕਰੋ, ਕੋਈ ਗੱਲ ਨਹੀਂ ਹੈ, ਸਮਾਂ ਵੀ ਨਿਕਲ ਹੀ ਜਾਣਾ। ਬਾਬਾ ਦੀਪ ਸਿੰਘ ਤੇ ਪੂਰਾ ਭਰੋਸਾ ਰੱਖੋ। ਤੁਹਾਨੂੰ ਇੱਥੇ ਕੋਈ ਡਾਕਟਰ ਨਹੀਂ ਠੀਕ ਕਰ ਸਕਦਾ, ਕਿਉਂਕਿ ਇਹ ਸਭ ਕੁਝ ਤੁਹਾਡੇ ਅੰਦਰ ਚੱਲ ਰਿਹਾ। ਦਵਾਈਆਂ ਖਾਓਗੇ, ਇਹ ਕਰੋਗੇ, ਉਹਦਾ ਕੋਈ ਇਲਾਜ ਨਹੀਂ ਹੈਗਾ। ਦਵਾਈਆਂ ਤਾਂ ਤੁਹਾਨੂੰ ਕਮਜ਼ੋਰ ਬਣਾਉਣਗੀਆਂ, ਪਰ ਜਦੋਂ ਆਪਣੇ ਗੁਰੂ ਦੇ ਅੱਗੇ ਜਾ ਕੇ ਰੋਵੋਗੇ, ਆਪਣੇ ਗੁਰੂ ਨੂੰ ਆਪਣਾ ਹਾਲ ਦੱਸੋਗੇ, ਬਾਣੀ ਪੜ੍ਹੋਗੇ, ਪਾਠ ਕਰੋਗੇ, ਚੰਗੀ ਸੰਗਤ ਦੇ ਵਿੱਚ ਰਹੋਗੇ, ਤਾਂ ਫੇਰ ਦੇਖਣਾ ਕਿਵੇਂ ਦੁੱਖ ਦੂਰ ਹੁੰਦੇ ਤੁਹਾਡੇ। ਕੁਛ ਨਹੀਂ ਹੁੰਦਾ, ਐਵੇਂ ਪਰਵਾਹ ਨਹੀਂ ਕਰੀਦੀ ਹੁੰਦੀ। ਇਹ ਦੁਨੀਆ ਦਾ ਕੰਮ ਹੈ ਤੁਹਾਡਾ ਮਜ਼ਾਕ ਬਣਾਉਣਾ। ਤੁਹਾਡੇ ਜੇ ਕੰਮ ਨਹੀਂ ਨਾ ਹੋਏ, ਇਹਨਾਂ ਨੇ ਤਾਂ ਤੁਹਾਨੂੰ ਸਾਰਿਆਂ 'ਚ ਸ਼ਰਮਿੰਦਾ ਕਰ ਦੇਣਾ। ਪਰ ਆਪਣੇ ਮਾਲਕ ਤੇ ਭਰੋਸਾ ਰੱਖਣਾ ਕਿ ਕੋਈ ਗੱਲ ਨਹੀਂ, ਸਮਾਂ ਜਿੱਦਾਂ ਦਾ ਮਰਜ਼ੀ ਆ ਜੇ, ਮੇਰਾ ਅੱਜ ਕੰਮ ਨਹੀਂ ਬਣਨ ਦਿਆ, ਕੋਈ ਚੱਕਰ ਨਹੀਂ, ਮੇਰਾ ਗੁਰੂ ਮੇਰੇ ਨਾਲ ਬੈਠਾ, ਮੇਰਾ ਮੁਰਸ਼ਿਦ ਮੇਰੇ ਨਾਲ ਬੈਠਾ, ਉਹਨੇ ਆਪਣੇ ਆਪ ਸਭ ਕੁਝ ਕਰਾ ਦੇਣਾ। ਬਸ ਤੁਹਾਡੇ ਦਿਲ ਦੇ ਇਹੋ ਹੀ ਬੋਲ ਹੋਣੇ ਚਾਹੀਦੇ ਆ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ ਕਿ ਮੇਰਾ ਗੁਰੂ ਬੈਠਾ, ਉਹਨੇ ਕਰਨੇ ਮੇਰੇ ਕਾਰਜ ਸਾਰੇ, ਮੈਂ ਕਿਉਂ ਕਿਸੇ ਹੋਰ ਅੱਗੇ ਜਾ ਕੇ ਝੁਕਾਂ। ਫੇਰ ਦੇਖਣਾ ਤੁਹਾਡੇ ਵਿਸ਼ਵਾਸ ਦੀ ਕਿਵੇਂ ਜਿੱਤ ਹੁੰਦੀ। ਬਾਬਾ ਦੀਪ ਸਿੰਘ ਜੀ ਜਦੋਂ ਤੁਹਾਡੀ ਰਾਖੀ ਕਰਨ ਤੇ ਆ ਗਏ, ਤੁਹਾਡਾ ਕੋਈ ਵਿਗਾੜ ਨਹੀਂ ਸਕਦਾ ਕੁਛ ਵੀ ਇੱਥੇ, ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ। ਇਹ ਗੱਲ ਲਿਖ ਕੇ ਲੈ ਲਓ, ਜਿੱਦਾਂ ਦੇ ਮਰਜ਼ੀ ਹਾਲਾਤ ਆ ਜਾਣ, ਕੋਈ ਤੁਹਾਡਾ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਇੱਥੇ। ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਆਓ ਅਰਦਾਸ ਕਰੀਏ ਬਾਬਾ ਜੀ ਦੇ ਅੱਗੇ ਕਿ ਬਾਬਾ ਜੀ ਜਿਹੜੇ ਵਿਚਾਰੇ ਅੰਦਰ ਹੀ ਅੰਦਰ ਰੋਜ਼ ਮਰਦੇ ਆ, ਜਿਨ੍ਹਾਂ ਦੇ ਅੰਦਰ ਮੁਸ਼ਕਲਾਂ, ਦੁੱਖਾਂ, ਕਲੇਸ਼ਾਂ ਦੀ ਜੰਗ ਲੱਗੀ ਹੁੰਦੀ ਹੈ, ਬਾਬਾ ਜੀ ਉਹਨਾਂ ਦੀ ਜ਼ਿੰਦਗੀ 'ਚ ਰਾਹਤ ਲੈ ਕੇ ਜਾਣਾ। ਜਿਨ੍ਹਾਂ ਦੀ ਬਾਂਹ ਕੋਈ ਨਹੀਂ ਫੜਦਾ, ਉਹਨਾਂ ਦੀ ਬਾਂਹ ਤੁਸੀਂ ਘੁੱਟ ਕੇ ਫੜ ਕੇ ਰੱਖਣਾ। ਬਾਬਾ ਜੀ ਤੁਸੀਂ ਤਾਂ ਸਭ ਦੀ ਲਾਜ ਰੱਖਣ ਵਾਲੇ ਹੋ, ਸਭ ਦੇ ਇੱਜ਼ਤ ਦੇ ਪਰਦੇ ਢੱਕੀ ਰੱਖਣਾ, ਕਿਸੇ ਦਾ ਕਦੇ ਮਜ਼ਾਕ ਤਮਾਸ਼ਾ ਨਾ ਬਣਨ ਦੇਣਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ ਸਾਰਿਆਂ ਤੇ, ਕਿਰਪਾ ਕਰਨਾ ਬਾਬਾ ਜੀ ਸਾਰਿਆਂ ਤੇ।